ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਬੱਕਰੀ ਤੇ ਗਧੇ ਦੀ ਕਹਾਣੀ। ਇੱਕ ਸਮੇਂ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਸੁਹਾਣੇਵਾਲ ਵਿੱਚ ਇੱਕ ਕਿਸਾਨ ਰਹਿੰਦਾ ਸੀ। ਨਾਂ ਸੀ ਲਾਲਾ ਬਲਵੰਤ ਸਿੰਘ। ਬਲਵੰਤ ਸਿੰਘ ਮਿਹਨਤੀ, ਸਾਫ਼ ਦਿਲ ਤੇ ਸਾਦਾ ਮਨੁੱਖ ਸੀ। ਉਸ ਦੇ ਘਰ ਵਿੱਚ ਕੁਝ ਜ਼ਮੀਨ, ਇੱਕ ਛੋਟੀ ਜਿਹੀ ਝੌਂਪੜੀ ਤੇ ਦੋ ਪਿਆਰੇ ਜਾਨਵਰ ਸਨ, ਇੱਕ ਬੱਕਰੀ ਤੇ ਇੱਕ ਗਧਾ। ਬੱਕਰੀ ਦਾ ਨਾਮ ਸੀ ਗੁੜੀ, ਕਿਉਂਕਿ ਉਹ ਬਹੁਤ ਮਿੱਠੀ ਸੁਭਾਅ ਵਾਲੀ ਸੀ। ਦੂਜੇ ਪਾਸੇ ਗਧੇ ਦਾ ਨਾਮ ਸੀ ਮੋਲਾ। ਮੋਲਾ ਥੋੜ੍ਹਾ ਆਲਸੀ ਸੀ, ਪਰ ਦਿਲੋਂ ਚੰਗਾ ਸੀ। ਦੋਵੇਂ ਇਕੱਠੇ ਪਲਦੇ, ਇਕੱਠੇ ਖੇਡਦੇ ਤੇ ਇਕੱਠੇ ਚਰਾਈ ਲਈ ਜਾਂਦੇ ਸਨ। ਗੁੜੀ ਤੇ ਮੋਲਾ ਦੀ ਦੋਸਤੀ ਅਜੀਬ ਸੀ। ਇੱਕ ਨਰਮ ਸੁਭਾਅ, ਚੁਸਤ ਬੱਕਰੀ ਤੇ ਇੱਕ ਭਾਰੀ, ਸੁਸਤ ਗਧਾ। ਪਰ ਜਿਵੇਂ ਕਹਿੰਦੇ ਹਨ, ਦਿਲਾਂ ਦੇ ਰਿਸ਼ਤੇ ਰੂਹਾਂ ਨਾਲ ਬਣਦੇ ਨੇ, ਸ਼ਕਲਾਂ ਨਾਲ ਨਹੀਂ। ਗੁੜੀ ਹਰ ਵੇਲੇ ਖੁਸ਼ ਰਹਿੰਦੀ ਸੀ। ਉਹ ਹਰ ਸਵੇਰ ਸੂਰਜ ਚੜ੍ਹਦੇ ਹੀ ਉੱਠਦੀ, ਕਿਸਾਨ ਦੇ ਬੱਚਿਆਂ ਨਾਲ ਖੇਡਦੀ ਤੇ ਹੌਲੀ-ਹੌਲੀ ਘਾਹ ਚਰਦੀ। ਮੋਲਾ ਤਾਂ ਅਕਸਰ ਉੱਥੇ ਹੀ ਸੁੱਤਾ ਰਹਿੰਦਾ। ਜਦ ਬਲਵੰਤ ਸਿੰਘ ਉਸ ਨੂੰ ਆਵਾਜ਼ ਮਾਰਦਾ, ਤਦ ਹੀ ਉਹ ਹੌਲੀ-ਹੌਲੀ ਉੱਠਦਾ, ਆਪਣੀ ਪੂੰਛ ਹਿਲਾਉਂਦਾ ਤੇ ਕੰਮ ਲਈ ਤਿਆਰ ਹੁੰਦਾ। ਇੱਕ ਦਿਨ ਦੀ ਗੱਲ ਹੈ, ਬਲਵੰਤ ਸਿੰਘ ਨੇ ਮੋਲੇ ਨੂੰ ਕਿਹਾ, "ਮੋਲਾ, ਅੱਜ ਤੈਨੂੰ ਕੱਚੇ ਆਟੇ ਦੇ ਥੈਲੇ ਚੱਕ ਕੇ ਹੱਟ ਬਾਜ਼ਾਰ ਜਾਣਾ ਪਏਗਾ।" ਮੋਲਾ ਨੇ ਹੌਲੀ ਜਿਹੀ ਆਵਾਜ਼ ਕੱਢੀ, "ਹੀ ਹੋ ਮਾਲਕ, ਮੈਂ ਤਿਆਰ ਹਾਂ।" ਗੁੜੀ ਨੇ ਹੱਸ ਕੇ ਕਿਹਾ, "ਵੇ ਮੋਲਾ, ਅੱਜ ਤਾਂ ਤੂੰ ਬਹੁਤ ਹੀਰੋ ਬਣ ਗਿਆ ਏਂ। ਅੱਜ ਤਾਂ ਤੂੰ ਬਹੁਤ ਹੀਰੋ ਬਣ ਗਿਆ ਏਂ, ਬਾਜ਼ਾਰ ਜਾ ਰਿਹਾ ਏਂ।" ਮੋਲਾ ਨੇ ਮੂੰਹ ਸਿੱਧਾ ਕਰਕੇ ਕਿਹਾ, "ਹਾਂ ਜੀ, ਪਰ ਇਹ ਭਾਰ ਵੇਖਿਆ ਤੂੰ? ਮੇਰੀਆਂ ਹੱਡੀਆਂ ਤੱਕ ਕੰਬ ਰਹੀਆਂ ਨੇ।" ਗੁੜੀ ਨੇ ਮਿੱਠੀ ਬੋਲੀ ਵਿੱਚ ਕਿਹਾ, "ਵੇ ਮੋਲੇ, ਥੋੜ੍ਹੀ ਮਿਹਨਤ ਕਰੀਦੀ ਆ, ਤੈਨੂੰ ਵੀ ਮਜ਼ਾ ਆਵੇਗਾ, ਦੇਖੀਂ। ਮੈਂ ਤਾਂ ਹਰ ਰੋਜ਼ ਘਾਸ ਲਈ ਤਿਲ ਚੜ੍ਹਦੀ ਹਾਂ। ਮਿਹਨਤ ਕਰੇ ਬਿਨਾਂ ਜੀਵਨ ਵਿੱਚ ਰਸ ਨਹੀਂ।" ਮੋਲੇ ਨੇ ਹੌਲੀ ਆਵਾਜ਼ ਵਿੱਚ ਬੜਬੜਾਇਆ, "ਰਸ ਤਾਂ ਹੁੰਦਾ ਉਹਨਾਂ ਦੇ ਜੀਵਨ ਵਿੱਚ, ਜਿਨ੍ਹਾਂ ਨੂੰ ਭਾਰ ਨਹੀਂ ਝੱਲਣਾ ਪੈਂਦਾ।" ਬਲਵੰਤ ਨੇ ਦੋਵਾਂ ਨੂੰ ਹੱਥ ਹਿਲਾ ਕੇ ਕਿਹਾ, "ਚਲੋ ਬਈਓ, ਰਸਤਾ ਲੰਮਾ ਏ, ਦੁਪਹਿਰ ਤੋਂ ਪਹਿਲਾਂ ਹੱਟ ਪਹੁੰਚਣਾ ਹੈ।" ਦੋਵੇਂ ਚੱਲ ਪਏ। ਮੋਲਾ ਭਾਰ ਚੁੱਕਦਾ ਹੋਇਆ ਤੇ ਗੁੜੀ ਉਸ ਦੇ ਨਾਲ-ਨਾਲ ਦੌੜਦੀ ਖੇਡਦੀ। ਰਸਤੇ ਵਿੱਚ ਇੱਕ ਵੱਡਾ ਜੰਗਲ ਸੀ। ਰੁੱਖਾਂ ਵਿੱਚੋਂ ਹੌਲੀ-ਹੌਲੀ ਧੁੱਪ ਲੰਘ ਰਹੀ ਸੀ। ਪੰਛੀ ਚਹਿਕ ਰਹੇ ਸਨ ਤੇ ਪਿੰਡ ਦੀ ਸੁਗੰਧ ਹਰ ਪਾਸੇ ਫੈਲੀ ਸੀ। ਗੁੜੀ ਨੇ ਖੁਸ਼ ਹੋ ਕੇ ਕਿਹਾ, "ਮੋਲੇ, ਕਿੰਨਾ ਸੋਹਣਾ ਜੰਗਲ ਹੈ ਨਾ?
ਮੌਲਾ ਨੇ ਸਾਹ ਖਿੱਚਦੇ ਹੋਏ ਕਿਹਾ, "ਸੋਹਣਾ ਤਾਂ ਏ, ਪਰ ਮੇਰੀ ਪਿੱਠ ਟੁੱਟ ਰਹੀ ਐ। ਇਹ ਆਟਾ ਤਾਂ ਭਾਰਾ ਜਿਹਾ ਪਹਾੜ ਵਰਗਾ ਏ।" ਗੂੜੀ ਨੇ ਕਿਹਾ, "ਤੂੰ ਹਮੇਸ਼ਾ ਸ਼ਿਕਾਇਤ ਕਰਦਾ ਏਂ, ਪਰ ਸੋਚ, ਇਹ ਮਿਹਨਤ ਕਿਸਾਨ ਦੇ ਘਰ ਦੀ ਰੋਟੀ ਬਣੇਗੀ। ਜਿਹੜਾ ਹੋਰਾਂ ਲਈ ਮਿਹਨਤ ਕਰਦਾ ਏ, ਉਹ ਸਭ ਤੋਂ ਵੱਡਾ ਹੁੰਦਾ ਹੈ।" ਮੌਲੇ ਨੇ ਸੋਚਿਆ, ਬੱਕਰੀ ਸਹੀ ਕਹਿੰਦੀ ਏ, ਮੈਂ ਹਮੇਸ਼ਾ ਆਪਣੇ ਦੁੱਖ ਹੀ ਸੋਚਦਾ ਹਾਂ, ਪਰ ਮੈਂ ਕਿਸੇ ਦਾ ਭਲਾ ਵੀ ਕਰ ਰਿਹਾ ਹਾਂ। ਇਹ ਸੋਚ ਕੇ ਉਸ ਦੇ ਚਿਹਰੇ 'ਤੇ ਹੌਲੀ ਮੁਸਕਰਾਹਟ ਆ ਗਈ। ਕੁਝ ਮੀਲ ਚੱਲਣ ਤੋਂ ਬਾਅਦ ਮੌਲੇ ਦੇ ਪੈਰ ਡੋਲਣ ਲੱਗੇ। ਉਸ ਨੇ ਕਿਹਾ, "ਗੂੜੀ, ਮੈਂ ਹੋਰ ਨਹੀਂ ਚੱਲ ਸਕਦਾ, ਮੇਰੇ ਪੈਰ ਦਰਦ ਕਰ ਰਹੇ ਨੇ।" ਗੂੜੀ ਨੇ ਕਿਹਾ, "ਚੱਲ ਥੋੜ੍ਹਾ ਬੈਠ ਲਈਏ, ਪਰ ਦੇਖੀਂ, ਸੂਰਜ ਚੜ੍ਹ ਗਿਆ ਏ, ਜਲਦੀ ਰਵਾਨਾ ਹੋਣੀ ਪਏਗੀ।" ਦੋਵੇਂ ਇੱਕ ਰੁੱਖ ਹੇਠ ਬੈਠ ਗਏ। ਗੂੜੀ ਨੇ ਪੱਤਿਆਂ ਦੇ ਛਾਂ ਹੇਠ ਪਾਣੀ ਪੀਆ। ਮੌਲੇ ਨੇ ਆਪਣਾ ਸਿਰ ਜ਼ਮੀਨ 'ਤੇ ਰੱਖਿਆ ਤੇ ਅੱਖਾਂ ਮੀਚ ਲਈਆਂ। ਕੁਝ ਸਮੇਂ ਬਾਅਦ ਇੱਕ ਲੂੰਬੜੀ ਉੱਥੋਂ ਗੁਜ਼ਰੀ। ਲੂੰਬੜੀ ਚਲਾਕ ਸੀ। ਉਸ ਨੇ ਸੋਚਿਆ, ਇਹ ਬੱਕਰੀ ਤੇ ਗਧਾ ਇਕੱਠੇ ਜਾ ਰਹੇ ਨੇ, ਕੋਈ ਰਾਖਾ ਨਹੀਂ, ਸ਼ਾਇਦ ਕੁਝ ਖਾਣ ਲਈ ਮਿਲ ਜਾਵੇ। ਉਹ ਹੌਲੀ-ਹੌਲੀ ਨੇੜੇ ਆਈ ਤੇ ਮਿੱਠੇ ਸੁਰ ਵਿੱਚ ਕਹਿੰਦੀ ਹੈ, "ਸਤਿ ਸ੍ਰੀ ਅਕਾਲ ਮੇਰੇ ਦੋਸਤੋ, ਕਿੱਥੇ ਚੱਲੇ ਹੋ ਇੰਨੇ ਸਵੇਰੇ?" ਗੂੜੀ ਨੇ ਹੱਸ ਕੇ ਕਿਹਾ, "ਅਸੀਂ ਆਪਣੇ ਮਾਲਕ ਲਈ ਬਾਜ਼ਾਰ ਜਾ ਰਹੇ ਹਾਂ। ਮੌਲਾ ਭਾਰ ਚੁੱਕਿਆ ਹੋਇਆ ਹੈ, ਮੈਂ ਉਸ ਦਾ ਸਾਥ ਦੇ ਰਹੀ ਹਾਂ।" ਲੂੰਬੜੀ ਦੇ ਅੱਖਾਂ ਚਮਕੀਆਂ ਤੇ ਕਹਿੰਦੀ, "ਵਾਹ ਵਾਹ, ਬਹੁਤ ਵਧੀਆ, ਤੁਸੀਂ ਦੋਵੇਂ ਤਾਂ ਬੜੇ ਸੱਚੇ ਨੌਕਰ ਹੋ। ਕੀ ਮੈਂ ਤੁਹਾਡੇ ਨਾਲ ਚੱਲ ਸਕਦੀ ਹਾਂ? ਰਸਤੇ ਵਿੱਚ ਗੱਲਾਂ ਕਰਾਂਗੇ ਤੇ ਮਜ਼ਾ ਆ ਜਾਵੇਗਾ।" ਗੂੜੀ ਨੇ ਕੁਝ ਸੋਚਿਆ ਤੇ ਕਿਹਾ, "ਠੀਕ ਹੈ, ਪਰ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ। ਜੇ ਤੂੰ ਵੀ ਸਾਫ਼ ਦਿਲ ਨਾਲ ਚੱਲੇਂ ਤਾਂ ਆ ਜਾ।" ਮੌਲੇ ਨੇ ਹੌਲੀ ਆਵਾਜ਼ ਵਿੱਚ ਕਿਹਾ, "ਬੱਕਰੀਏ, ਇਹ ਲੂੰਬੜੀ ਤਾਂ ਚਲਾਕ ਲੱਗਦੀ ਐ, ਸੰਭਲ ਕੇ ਰਹੀਂ।" ਗੂੜੀ ਨੇ ਮੌਲੇ ਦੇ ਕੰਨ ਕੋਲ ਆ ਕੇ ਹੌਲੀ ਜਿਹੀ ਕਿਹਾ, "ਵੇਖੀਂ, ਹਮੇਸ਼ਾ ਕਿਸੇ ਨੂੰ ਬੁਰਾ ਨਾ ਸਮਝੀਂ, ਪਰ ਸਿਆਣਪ ਨਾਲ ਚੱਲੀਂ।" ਇਹ ਗੱਲ ਮੌਲੇ ਦੇ ਦਿਲ ਵਿੱਚ ਚੁੱਭ ਗਈ। ਸਿਆਣਪ ਨਾਲ ਚੱਲਣਾ ਉਸ ਨੂੰ ਪਹਿਲੀ ਵਾਰ ਕਿਸੇ ਨੇ ਕਿਹਾ ਸੀ। ਤਿੰਨੇ ਰਸਤੇ 'ਤੇ ਚੱਲ ਪਏ। ਕੁਝ ਦੂਰ ਤਿੰਨੇ ਰਸਤੇ 'ਤੇ ਚੱਲ ਪਏ। ਕੁਝ ਦੂਰ ਜਾ ਕੇ ਇੱਕ ਛੋਟੀ ਜਿਹੀ ਖੱਡ ਆਈ। ਪਾਣੀ ਵਗਦਾ ਸੀ। ਮੌਲਾ ਰੁਕ ਗਿਆ ਤੇ ਕਿਹਾ, "ਮੈਨੂੰ ਡਰ ਲੱਗ ਰਿਹਾ ਹੈ, ਮੇਰੇ ਪੈਰ ਫਿਸਲ ਜਾਣਗੇ।" ਗੂੜੀ ਨੇ ਕਿਹਾ, "ਡਰਨਾ ਨਹੀਂ, ਹੌਲੀ-ਹੌਲੀ ਚੱਲ, ਮੈਂ ਤੇਰੇ ਨਾਲ ਆਂ।" ਲੂੰਬੜੀ ਨੇ ਤੁਰੰਤ ਕਿਹਾ, "ਮੌਲੇ, ਜੇ ਤੂੰ ਚਾਹੇਂ ਮੈਂ ਤੇਰੇ ਲਈ ਰਸਤਾ ਦਿਖਾ ਦਿੰਦੀ ਹਾਂ, ਪਰ ਇੱਕ ਸ਼ਰਤ ਹੈ।" ਮੌਲੇ ਨੇ ਕਿਹਾ, "ਕਿਹੜੀ ਸ਼ਰਤ?" ਲੂੰਬੜੀ ਹੱਸ ਕੇ ਕਹਿੰਦੀ, "ਰਸਤਾ ਦਿਖਾਉਣ ਦੀ ਫੀਸ ਇੱਕ ਮੋਟੀ ਜਿਹੀ ਰੋਟੀ ਹੋਵੇਗੀ, ਜਿਹੜੀ ਤੇਰੇ ਆਟੇ ਤੋਂ ਬਣੇਗੀ।" ਮੌਲੇ ਨੇ ਕਿਹਾ, "ਪਰ ਇਹ ਆਟਾ ਤਾਂ ਮਾਲਕ ਦਾ ਹੈ।" ਗੂੜੀ ਨੇ ਤੁਰੰਤ ਵਿਚਕਾਰ ਪੈ ਕੇ ਕਿਹਾ, "ਮੌਲੇ, ਮਾਲਕ ਦਾ ਸਮਾਨ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਜਿਹੜਾ ਆਪਣੇ ਫਰਜ਼ ਨਾਲ ਧੋਖਾ ਕਰਦਾ ਏ, ਉਹ ਕਦੇ ਚੈਨ ਨਹੀਂ ਪਾਉਂਦਾ।" ਲੂੰਬੜੀ ਨੇ ਨਕਲੀ ਹੱਸੀ ਮਾਰੀ ਤੇ ਕਿਹਾ, "ਤੂੰ ਤਾਂ ਬਹੁਤ ਸਿਆਣੀ ਏਂ ਬੱਕਰੀਏ। ਚੱਲ, ਜਿਵੇਂ ਚਾਹੋ ਚੱਲੋ, ਮੈਂ ਤਾਂ ਜਾ ਰਹੀ ਹਾਂ।" ਪਰ ਜਦ ਉਹ ਜਾ ਰਹੀ ਸੀ, ਉਸ ਦੇ ਮਨ ਵਿੱਚ ਸੋਚਿਆ, "ਇਹ ਦੋਵੇਂ ਬਹੁਤ ਭੋਲੇ ਨੇ। ਰਾਤ ਨੂੰ ਜੰਗਲ ਵਿੱਚ ਜਦ ਇਹ ਰੁਕਣਗੇ, ਤਦ ਮੈਂ ਆਪਣਾ ਕੰਮ ਕਰਾਂਗੀ।" ਦਿਨ ਲੰਘਦਾ ਗਿਆ। ਸੂਰਜ ਹੌਲੀ-ਹੌਲੀ ਪਹਾੜਾਂ ਪਿੱਛੇ ਲੁਕ ਗਿਆ। ਪੰਛੀਆਂ ਦੇ ਝੁੰਡ ਆਪਣੇ ਘਰਾਂ ਵੱਲ ਵਾਪਸ ਆ ਰਹੇ ਸਨ। ਗੂੜੀ ਤੇ ਮੌਲਾ ਹਾਲੇ ਵੀ ਜੰਗਲ ਦੇ ਵਿਚਕਾਰ ਸਨ। ਬਲਵੰਤ ਸਿੰਘ ਦਾ ਘਰ ਦੂਰ ਸੀ, ਪਰ ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਕਿ ਰਾਤ ਜੰਗਲ ਵਿੱਚ ਹੀ ਬਿਤਾਵਾਂਗੇ। ਮੌਲਾ ਥੱਕ ਚੁੱਕਾ ਸੀ। ਉਸ ਨੇ ਕਿਹਾ, "ਗੂੜੀ, ਮੇਰੀ ਹੱਡੀ-ਹੱਡੀ ਦਰਦ ਕਰ ਰਹੀ ਹੈ, ਆਓ ਇੱਥੇ ਹੀ ਟਿਕ ਜਾਈਏ।" ਗੂੜੀ ਨੇ ਸਿਰ ਹਿਲਾਇਆ, "ਠੀਕ ਹੈ, ਪਰ ਸਾਵਧਾਨ ਰਹੀਏ, ਇਹ ਜੰਗਲ ਬੇਦਰਦੀ ਵੀ ਹੋ ਸਕਦਾ ਹੈ।" ਦੋਵੇਂ ਨੇੜੇ ਦੇ ਇੱਕ ਵੱਡੇ ਬਰਬਰ ਦੇ ਦਰੱਖਤ ਹੇਠ ਬੈਠ ਗਏ। ਗੂੜੀ ਨੇ ਆਪਣੀਆਂ ਅੱਖਾਂ ਉੱਪਰ ਚੱਕ ਕੇ ਤਾਰਿਆਂ ਵੱਲ ਵੇਖਿਆ ਤੇ ਕਿਹਾ, "ਵੇਖੀਂ ਮੌਲੇ, ਕਿੰਨੇ ਸੋਹਣੇ ਤਾਰੇ ਚਮਕ ਰਹੇ ਨੇ, ਜਿਵੇਂ ਕਿਸੇ ਨੇ ਆਕਾਸ਼ 'ਤੇ ਦੀਵੇ ਜਗਾ ਦਿੱਤੇ ਹੋਣ।" ਮੌਲਾ ਹੌਲੀ-ਹੌਲੀ ਕਹਿੰਦਾ, "ਹਾਂ ਜੀ, ਪਰ ਮੇਰੇ ਲਈ ਇਹ ਤਾਰੇ ਵੀ ਕੰਮ ਦੇ ਨਹੀਂ। ਮੈਂ ਤਾਂ ਕੱਲ੍ਹ ਵੀ ਭਾਰ ਚੱਕਣਾ ਏ।" ਗੂੜੀ ਨੇ ਹੱਸ ਕੇ ਕਿਹਾ, "ਵੇ ਮੌਲੇ, ਤਾਰੇ ਹਮੇਸ਼ਾ ਮਿਹਨਤੀ ਲੋਕਾਂ ਲਈ ਚਮਕਦੇ ਨੇ। ਜੇ ਤੂੰ ਆਪਣਾ ਦਿਲ ਖੁਸ਼ ਰੱਖੇਂ ਤਾਂ ਥਕਾਵਟ ਵੀ ਮਿੱਠੀ ਲੱਗਦੀ ਏ।" ਉਸੇ ਵੇਲੇ ਨੇੜੇ ਝਾੜੀਆਂ ਵਿੱਚੋਂ ਚਰਚਰਾਹਟ ਹੋਈ। ਦੋਵੇਂ ਡਰ ਗਏ। ਗੂੜੀ ਨੇ ਕਿਹਾ, "ਕੌਣ ਹੈ ਇੱਥੇ?" ਝਾੜੀਆਂ ਤੋਂ ਉਹੀ ਲੂੰਬੜੀ ਬਾਹਰ ਆਈ, ਮਿੱਠੀ ਹਾਸੀ ਨਾਲ, "ਓ ਮੇਰੇ ਪਿਆਰੇ ਦੋਸਤੋ, ਮੈਂ ਤਾਂ ਤੁਹਾਡੇ ਬਾਰੇ ਸੋਚਦੀ-ਸੋਚਦੀ ਵਾਪਸ ਆ ਗਈ। ਰਾਤ ਕਾਫ਼ੀ ਡਰਾਵਣੀ ਏ, ਅਸੀਂ ਤਿੰਨੇ ਮਿਲ ਕੇ ਬੈਠ ਜਾਈਏ, ਸੁਰੱਖਿਅਤ ਰਹਾਂਗੇ।"
ਮੌਲੇ ਨੇ ਡਰਦੇ ਹੋਏ ਗੂੜੀ ਵੱਲ ਵੇਖਿਆ। ਗੂੜੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਡਰਨਾ ਨਹੀਂ, ਪਰ ਧਿਆਨ ਨਾਲ ਰਹੀਏ, ਇਹ ਚਲਾਕ ਹੈ।" ਲੂੰਬੜੀ ਨੇ ਆਪਣੇ ਮੋਹਕ ਅੰਦਾਜ਼ ਨਾਲ ਕਿਹਾ, "ਮੌਲਾ ਜੀ, ਤੁਸੀਂ ਤਾਂ ਸਾਰਾ ਦਿਨ ਮਿਹਨਤ ਕੀਤੀ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂ?" ਮੌਲੇ ਨੇ ਕਿਹਾ, "ਕਿਹੜੀ ਕਹਾਣੀ?" ਲੂੰਬੜੀ ਨੇ ਨਕਲੀ ਪਿਆਰ ਨਾਲ ਕਿਹਾ, "ਇੱਕ ਬਾਰੇ ਵਿੱਚ ਜਿਹੜਾ ਮਿਹਨਤ ਕਰਦਾ ਸੀ, ਪਰ ਕਦੇ ਆਪਣੇ ਹਿੱਸੇ ਦਾ ਮਜ਼ਾ ਨਹੀਂ ਲੈਂਦਾ ਸੀ।" ਗੂੜੀ ਨੂੰ ਸਮਝ ਆ ਗਈ ਕਿ ਇਹ ਉਸ ਦੇ ਮਨ ਵਿੱਚ ਲਾਲਚ ਦਾ ਬੀਜ ਬੋਣਾ ਚਾਹੁੰਦੀ ਹੈ। ਉਸ ਨੇ ਤੁਰੰਤ ਬਾਤ ਕੱਟੀ, "ਕਹਾਣੀ ਕੱਲ੍ਹ ਸੁਣਾਂਗੇ, ਹੁਣ ਸੌਣਾ ਚਾਹੀਦਾ ਹੈ, ਮੌਲੇ ਨੂੰ ਆਰਾਮ ਦੀ ਲੋੜ ਹੈ।" ਲੂੰਬੜੀ ਨੇ ਅੰਦਰੋਂ ਗੁੱਸਾ ਪਿਆ, ਪਰ ਬਾਹਰੋਂ ਹੱਸੀ, "ਠੀਕ ਹੈ ਬੱਕਰੀਏ, ਜਿਵੇਂ ਤੂੰ ਕਹੇਂ।" ਅੱਧੀ ਰਾਤ ਹੋਈ, ਮੌਲਾ ਸੁੱਤਾ ਪਿਆ ਸੀ। ਗੂੜੀ ਹਾਲੇ ਵੀ ਜਾਗ ਰਹੀ ਸੀ, ਕਿਉਂਕਿ ਉਸ ਨੂੰ ਲੂੰਬੜੀ 'ਤੇ ਭਰੋਸਾ ਨਹੀਂ ਸੀ। ਉਹ ਵੇਖਦੀ ਹੈ, ਲੂੰਬੜੀ ਹੌਲੀ-ਹੌਲੀ ਉੱਠਦੀ ਹੈ ਤੇ ਮੌਲੇ ਦੇ ਆਟੇ ਵਾਲੇ ਬੋਰੇ ਵੱਲ ਵਧਦੀ ਹੈ। ਗੂੜੀ ਨੇ ਤੁਰੰਤ ਹੌਲੀ ਆਵਾਜ਼ ਵਿੱਚ ਕਿਹਾ, "ਕਿੱਥੇ ਜਾ ਰਹੀ ਹੈਂ ਲੂੰਬੜੀਏ?" ਲੂੰਬੜੀ ਥੋੜ੍ਹੀ ਘਬਰਾ ਗਈ। ਫਿਰ ਮਿੱਠੇ ਸੁਰ ਵਿੱਚ ਕਿਹਾ, "ਓਹ, ਮੈਂ ਤਾਂ ਸਿਰਫ਼ ਦੇਖ ਰਹੀ ਸੀ ਕਿ ਸਭ ਕੁਝ ਠੀਕ ਹੈ ਕਿ ਨਹੀਂ।" ਗੂੜੀ ਨੇ ਗੰਭੀਰਤਾ ਨਾਲ ਕਿਹਾ, "ਝੂਠ ਨਾ ਬੋਲ, ਤੇਰੀ ਨਜ਼ਰ ਆਟੇ 'ਤੇ ਸੀ। ਤੈਨੂੰ ਮਾਲਕ ਦਾ ਹੱਕ ਨਹੀਂ ਚਾਹੀਦਾ।" ਲੂੰਬੜੀ ਨੇ ਕਿਹਾ, "ਮੈਂ ਭੁੱਖੀ ਹਾਂ ਬੱਕਰੀਏ, ਸਾਰਾ ਦਿਨ ਕੁਝ ਨਹੀਂ ਖਾਧਾ। ਕੀ ਮੇਰੇ ਲਈ ਥੋੜ੍ਹਾ ਆਟਾ ਨਹੀਂ ਦੇ ਸਕਦੀ?" ਗੂੜੀ ਨੇ ਨਰਮ ਪਰ ਪੱਕੇ ਸੁਰ ਵਿੱਚ ਕਿਹਾ, "ਜੇ ਤੂੰ ਸੱਚਮੁੱਚ ਭੁੱਖੀ ਏਂ, ਮੈਂ ਤੈਨੂੰ ਘਾਹ ਦੇ ਦਿਆਂਗੀ, ਪਰ ਮਾਲਕ ਦਾ ਸਮਾਨ ਨਹੀਂ ਦੇ ਸਕਦੀ।" ਲੂੰਬੜੀ ਨੇ ਗੁੱਸੇ ਨਾਲ ਕਿਹਾ, "ਤੂੰ ਮੇਰੇ ਨਾਲ ਧੋਖਾ ਕਰਦੀ ਏਂ, ਵੇਖੀਂ ਮੈਂ ਬਦਲਾ ਲਵਾਂਗੀ।" ਉਹ ਗੁੱਸੇ ਵਿੱਚ ਜੰਗਲ ਵੱਲ ਦੌੜ ਗਈ। ਗੂੜੀ ਨੇ ਚੈਨ ਦੀ ਸਾਹ ਲਈ ਤੇ ਸੋਚਿਆ, ਜੇ ਥੋੜ੍ਹਾ ਜਿਹਾ ਵੀ ਡਰ ਜਾਂਦੀ ਤਾਂ ਮੌਲੇ ਤੇ ਮੈਂ ਦੋਵੇਂ ਮੁਸੀਬਤ ਵਿੱਚ ਫਸ ਜਾਂਦੇ। ਸਵੇਰ ਜਦ ਸੂਰਜ ਚੜ੍ਹਿਆ, ਮੌਲੇ ਨੇ ਅੱਖਾਂ ਖੋਲ੍ਹੀਆਂ ਤਾਂ ਪੁੱਛਿਆ, "ਲੂੰਬੜੀ ਕਿੱਥੇ ਗਈ?" ਗੂੜੀ ਨੇ ਹੌਲੀ ਹਾਸੀ ਨਾਲ ਕਿਹਾ, "ਉਹ ਆਪਣੇ ਰਸਤੇ ਚਲੀ ਗਈ ਤੇ ਅਸੀਂ ਆਪਣਾ ਕੰਮ ਕਰੀਏ।" ਮੌਲਾ ਹੈਰਾਨ ਹੋਇਆ, "ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਿਆ, ਤੂੰ ਤਾਂ ਸਾਰੀ ਰਾਤ ਜਾਗਦੀ ਰਹੀ।" ਗੂੜੀ ਨੇ ਕਿਹਾ, "ਹਾਂ ਮੌਲੇ, ਕਿਉਂਕਿ ਜਿਹੜਾ ਜ਼ਿਮੀਂਦਾਰ ਹੁੰਦਾ ਹੈ, ਉਹ ਆਪਣਾ ਤੇ ਹੋਰਾਂ ਦਾ ਵੀ ਖ਼ਿਆਲ ਰੱਖਦਾ ਹੈ। ਮੌਲੇ ਨੇ ਸ਼ਰਮਿੰਦਾ ਹੋ ਕੇ ਸਿਰ ਝੁਕਾਇਆ। "ਮੈਂ ਹਮੇਸ਼ਾ ਆਪਣੀ ਥਕਾਵਟ ਦੀ ਸ਼ਿਕਾਇਤ ਕਰਦਾ ਰਿਹਾ, ਪਰ ਤੂੰ ਮੇਰੀ ਰਖਵਾਲੀ ਕਰਦੀ ਰਹੀ। ਮੈਨੂੰ ਮਾਫ਼ ਕਰ ਦੇ, ਗੂੜ੍ਹੀਏ।" ਗੂੜ੍ਹੀ ਨੇ ਮਿੱਠੇ ਸੁਰ ਵਿੱਚ ਕਿਹਾ, "ਸੱਚਾ ਦੋਸਤ ਉਹੀ ਹੁੰਦਾ ਹੈ ਜਿਹੜਾ ਗ਼ਲਤੀ ਮੰਨ ਲਏ ਤੇ ਸਿੱਖ ਲਏ।" ਦੋਵੇਂ ਰਸਤੇ 'ਤੇ ਚੱਲ ਪਏ। ਹੁਣ ਮੌਲਾ ਪਹਿਲਾਂ ਵਾਂਗ ਆਲਸੀ ਨਹੀਂ ਸੀ। ਉਹ ਉਤਸ਼ਾਹ ਨਾਲ ਕਹਿੰਦਾ, "ਚੱਲ ਗੂੜ੍ਹੀਏ, ਮੈਂ ਅੱਜ ਤੇਜ਼ ਚੱਲਾਂਗਾ। ਸਵੇਰ ਤੱਕ ਮਾਲਕ ਤੱਕ ਪਹੁੰਚ ਜਾਣਾ ਚਾਹੀਦਾ ਹੈ।" ਰਸਤੇ ਵਿੱਚ ਇੱਕ ਖੱਡੀ ਆਈ। ਪਾਣੀ ਉੱਥੇ ਵਗਦਾ ਸੀ ਤੇ ਪੈਰ ਫਿਸਲਣ ਦਾ ਖ਼ਤਰਾ ਸੀ। ਗੂੜ੍ਹੀ ਨੇ ਕਿਹਾ, "ਹੌਲੀ-ਹੌਲੀ ਚੱਲ, ਮੌਲੇ।" ਪਰ ਮੌਲਾ ਹੁਣ ਆਤਮ-ਵਿਸ਼ਵਾਸ ਨਾਲ ਕਹਿੰਦਾ, "ਨਹੀਂ, ਇਸ ਵਾਰੀ ਮੈਂ ਡਰਨਾ ਨਹੀਂ।" ਉਸ ਨੇ ਹੌਲੀ-ਹੌਲੀ ਪਾਣੀ ਪਾਰ ਕੀਤਾ ਤੇ ਕਾਮਯਾਬ ਹੋ ਗਿਆ। ਗੂੜ੍ਹੀ ਨੇ ਤਾੜੀਆਂ ਵਜਾ ਕੇ ਕਿਹਾ, "ਵੇਖਿਆ, ਜਿਹੜਾ ਡਰ ਕੇ ਸ਼ਿਕਾਇਤ ਛੱਡ ਦੇਵੇ, ਉਹ ਹਰ ਚੀਜ਼ ਪਾਰ ਕਰ ਸਕਦਾ ਏ।" ਦੁਪਹਿਰ ਤੱਕ ਦੋਵੇਂ ਬਾਜ਼ਾਰ ਪਹੁੰਚ ਗਏ। ਬਲਵੰਤ ਸਿੰਘ ਉੱਥੇ ਉਹਨਾਂ ਦੀ ਉਡੀਕ ਕਰ ਰਿਹਾ ਸੀ। ਜਦ ਉਸ ਨੇ ਮੌਲੇ ਨੂੰ ਠੀਕ ਹਾਲਤ ਵਿੱਚ ਵੇਖਿਆ ਤਾਂ ਉਹ ਖੁਸ਼ ਹੋ ਗਿਆ। "ਮੌਲਾ, ਮੇਰੇ ਪੁੱਤ, ਅੱਜ ਤੂੰ ਬੜਾ ਚਮਤਕਾਰੀ ਕੰਮ ਕਰ ਰਿਹਾ ਏਂ। ਤੇ ਗੂੜ੍ਹੀ ਤੂੰ ਤਾਂ ਸੱਚੀਂ ਸਿਆਣੀ ਏਂ।" ਮੌਲੇ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, "ਮਾਲਕ, ਅੱਜ ਮੈਂ ਸਿੱਖ ਲਿਆ ਹੈ, ਮਿਹਨਤ ਤੇ ਸੱਚਾਈ ਦਾ ਸੁੱਖ ਕਿਸੇ ਹੋਰ ਚੀਜ਼ ਨਾਲ ਨਹੀਂ ਮਿਲਦਾ।" ਬਲਵੰਤ ਨੇ ਪਿਆਰ ਨਾਲ ਦੋਵਾਂ ਨੂੰ ਰੋਟੀ ਤੇ ਪਾਣੀ ਦਿੱਤਾ। ਗੂੜ੍ਹੀ ਤੇ ਮੌਲਾ ਚੁੱਪਚਾਪ ਖਾਂਦੇ ਹੋਏ ਤਾਰਿਆਂ ਵੱਲ ਵੇਖਦੇ ਖੁਸ਼ ਸਨ। ਇਹ ਸੀ ਜੀ ਅੱਜ ਦੀ ਗਧੇ ਤੇ ਬੱਕਰੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।